ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਨਾਲ ਸਾਂਝ ਪਾਈਏ। ਨਿੱਕੇ ਘੁੰਮਣਾ ਲਾਗੇ ਹੀ ਪਿੰਡ ਸ਼ਕਰੀ ਵਿੱਚ ਇੱਕ ਭੇਖੀ ਸਾਧ ਨੇ ਡੇਰਾ ਬਣਾਇਆ ਹੋਇਆ ਸੀ। ਬਾਣਾ ਨਿਹੰਗਾਂ ਵਾਲਾ ਸਜਾਉਂਦਾ, ਬਾਣੀ ਤੇ ਜੰਤਰ ਮੰਤਰ ਬਣਾ ਕੇ ਟੂਣੇ ਟਮਾਣੇ ਕਰਦਾ, ਪੈਸੇ ਕਮਾਉਂਦਾ ਤੇ ਲੋਕਾਂ ਦੇ ਪਰਿਵਾਰਾਂ ਵਿੱਚ ਪੁਆੜੇ ਪਾਉਂਦਾ। ਕੁਝ ਇੱਕ ਔਰਤ ਉਹਦੀਆਂ ਖਾਸ ਸ਼ਰਧਾਲੂ ਸਨ, ਜਿਸ ਕਰਕੇ ਕਈਆਂ ਘਰਾਂ ਵਿੱਚ ਉਸਨੇ ਕਲੇਸ਼ ਪਾਇਆ। ਉਹਦੇ ਜ਼ੁਲਮ ਦੇ ਸ਼ਿਕਾਰ ਬਾਬਾ ਜੀ ਕੋਲ ਆ ਕੇ ਫਰਿਆਦਾਂ ਕਰਦੇ। ਕਾਫੀ ਦਿਨ ਆਪ ਜੀ ਸੁਣਦੇ ਰਹੇ। ਇੱਕ ਦੋ ਵਾਰੀ ਸੁਨੇਹਾ ਵੀ ਉਸ ਨਿਹੰਗ ਸਿੰਘ ਨੂੰ ਭੇਜਿਆ ਕਿ ਐਸੇ ਕੁਕਰਮ ਛੱਡ ਦੇ, ਪਰ ਉਸ ਉੱਤੇ ਕੋਈ ਅਸਰ ਨਾ ਹੋਇਆ। ਅਖੀਰ ਇੱਕ ਦਿਨ ਆਪ ਉਹਦੇ ਡੇਰੇ ਪੁੱਜ ਗਏ। ਨਗੀਨਾ ਸਿੰਘ, ਰਤਨ ਸਿੰਘ ਵੜੈਚ, ਸੀਰਾ ਸਿੰਘ ਤੇ ਸਵਰਨ ਸਿੰਘ ਆਪ ਦੇ ਨਾਲ ਸਨ। ਉਹ ਭੇਖੀ ਆਪ ਮੋਹਰੀ ਹੋ ਕੇ ਬੈਠਾ ਸੀ। ਚਾਰ ਪੰਜ ਸ਼ਰਧਾਲੂ ਤੇ ਇੱਕ ਦੋ ਔਰਤਾਂ ਉਹਦੇ ਆਲੇ ਦੁਆਲੇ ਬੈਠੇ ਸਨ। ਉਸ ਨੇ ਸੰਤਾਂ ਨੂੰ ਵੇਖਿਆ, ਆਓ ਭਗਤ ਵਜੋਂ ਫਤਿਹ ਬੁਲਾਈ। "ਮਹਾਂਪੁਰਖਾ, ਅੱਜ ਕਿੱਧਰੋਂ ਆਏ?" ਆਖਿਆ। ਕੁਕਰਮਾਂ ਤੋਂ ਥੋੜ੍ਹਾ ਘਬਰਾਇਆ ਸੀ, ਪਾਪੀ ਤੇ ਪਾਪ ਕੰਬਦੇ ਹਨ। ਸੰਤ ਉਹਦੇ ਕੋਲ ਜਾ ਕੇ ਬੈਠੇ, ਕਹਿਣ ਲੱਗੇ, "ਨਿਹੰਗ ਸਿੰਘ ਜੀ, ਬਾਣੀ ਤਾਂ ਲੋਕਾਂ ਦਾ ਭਲਾ ਕਰਨ ਲਈ ਬਣਾਈ ਹੈ। ਇਹ ਬਾਣੀ ਵੇਚਣੀ ਨਹੀਂ ਚਾਹੀਦੀ। ਇਹ ਤੰਤਰ ਮੰਤਰ ਬਣਾਉਣੇ ਪਾਪ ਹਨ। ਬਾਣਾ ਨਮਸਕਾਰ ਕਰਨ ਯੋਗ ਹੈ। ਇੱਦਾਂ ਦੇ ਕਰਮ ਨਾ ਕਰ, ਲੋਕਾਂ ਦੇ ਘਰਾਂ ਵਿੱਚ ਵਿੜ ਪੈਂਦੀ ਹੈ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਹ ਸਾਧ ਅੱਗ ਬਬੂਲਾ ਹੋ ਗਿਆ। ਸੱਚ ਸੁਣਨਾ ਬੜਾ ਔਖਾ ਹੁੰਦਾ। ਨਾਲ ਬੈਠੇ ਬੰਦੇ ਵੀ ਗਰਮ ਹੋ ਗਏ। ਉਸ ਨਿਹੰਗ ਸਿੰਘ ਨੇ ਕਿਰਪਾਨ ਕੱਢ ਲਈ ਤੇ ਸਿੱਧੀ ਸੰਤਾਂ ਦੇ ਸਿਰ ਵਿੱਚ ਕੱਢ ਮਾਰੀ। ਸੀਰਾ ਸਿੰਘ ਨੇ ਬੜੀ ਫੁਰਤੀ ਨਾਲ ਬਾਬਾ ਜੀ ਦੀ ਡਾਂਗ ਫੜ ਕੇ ਕਿਰਪਾਨ ਦੇ ਅੱਗੇ ਕਰ ਦਿੱਤੀ। ਉਸ ਨਿਹੰਗ ਨੇ ਕਿਰਪਾਨ ਮਾਰੀ ਹੀ ਇੰਨੇ ਜ਼ੋਰ ਨਾਲ ਸੀ ਕਿ ਡਾਂਗ ਵੀ ਟੁੱਟ ਗਈ। ਡਾਂਗ ਟੁੱਟ ਗਈ ਤੇ ਕਿਰਪਾਨ ਖਿਸਕ ਕੇ ਸੰਤਾਂ ਦੇ ਸਿਰ ਵਿੱਚ ਜਾ ਵੱਜੀ। ਉਸ ਨੇ ਦੁਬਾਰਾ ਮਾਰਨ ਦੀ ਕਿਰਪਾਨ ਓਹਲੀ, ਪਰ ਰਤਨ ਸਿੰਘ, ਨਗੀਨਾ ਸਿੰਘ ਨੇ ਫੜ ਕੇ ਖੋਹ ਲਈ, ਪਰੇ ਸੁੱਟ ਦਿੱਤੀ। ਸਭ ਪਾਸੇ ਰੌਲਾ ਪੈ ਗਿਆ। ਸੰਤ ਮਹਾਂਪੁਰਖ ਸਿਰ ਤੇ ਵੀ ਖੱਦਰ ਦਾ ਪਰਨਾ ਸਜਾਉਂਦੇ ਸਨ, ਕਾਫੀ ਮੋਟਾ ਹੁੰਦਾ ਸੀ। ਫਿਰ ਵੀ ਉਹ ਕਿਰਪਾਨ ਪਰਨੇ ਨੂੰ ਵੱਢ ਕੇ ਖੋਪਰੀ ਵਿੱਚ ਜਾ ਲੱਗੀ। ਆਪ ਲਹੂ ਲੁਹਾਨ ਹੋ ਗਏ। ਉਹਨਾਂ ਬੰਦਿਆਂ ਨੇ ਹੋਰ ਵੀ ਧੌਲ ਧੱਫਾ ਕੀਤਾ। ਸੰਤਾਂ ਨੇ ਅੱਗੇ ਕੁਝ ਨਾ ਕਿਹਾ ਤੇ ਆਪਣੇ ਨਾਲ ਦਿਆਂ ਨੂੰ ਕਿਹਾ, "ਚੁੱਪ ਰਹਿਣ, ਇਸ ਨੂੰ ਕੁਝ ਨਹੀਂ ਕਹਿਣਾ।" ਤੇ ਉੱਥੋਂ ਵਾਪਸ ਆਪਣੇ ਡੇਰੇ ਨੂੰ ਤੁਰ ਪਏ। ਇੱਧਰ ਕਿਸੇ ਤਰ੍ਹਾਂ ਸੰਗਤਾਂ ਨੂੰ ਖਬਰ ਹੋਈ, ਉਹ ਸ਼ਕਰੀ ਵੱਲ ਨੂੰ ਨਿਹੰਗ ਸਿੰਘ ਨੇ ਆਹ ਕਾਰਾ ਕੀਤਾ ਹੈ। ਸਾਰੇ ਪਾਸੇ ਰੋਸ ਅਤੇ ਗੁੱਸਾ ਭਬਕ ਪਿਆ।
ਲੋਕ ਉਸ ਨੂੰ ਸੋਧਣ ਤੁਰ ਪਏ, ਸੋ ਜਿਹਦੇ ਹੱਥ ਜੋ ਆਇਆ ਲੈ ਕੇ ਤੁਰ ਪਿਆ। ਖੂਨ ਉਬਾਲੇ ਖਾਣ ਲੱਗਾ। ਉਹਨਾਂ ਦੇ ਸਾਈਂ ਤੇ ਕਿਸੇ ਨੇ ਹਮਲਾ ਕੀਤਾ, ਵਾਹੋ ਦਾਹੀ ਲੋਕ ਸ਼ੱਕਰੀ ਨੂੰ ਤੁਰ ਪਏ। ਅੱਗੇ ਦੇਖਿਆ ਬਾਬਾ ਜੀ ਡੇਰੇ ਵੱਲ ਨੂੰ ਤੁਰੇ ਆ ਰਹੇ ਹਨ, ਕੱਪੜੇ ਲਹੂ ਲੁਹਾਨ ਹਨ। ਸੰਤਾਂ ਨੇ ਦੇਖਿਆ ਕਿ ਲੋਕ ਗੁੱਸੇ ਵਿੱਚ ਹਨ, ਕੁਝ ਲੋਕਾਂ ਕੋਲ ਹਥਿਆਰ ਵੀ। ਆਪ ਨੇ ਉਹ ਟੁੱਟੀ ਹੋਈ ਡਾਂਗ ਅੱਗੇ ਕਰ ਦਿੱਤੀ ਤੇ ਕਹਿਣ ਲੱਗੇ, ਜਿਹੜੇ ਜਿਹੜੇ ਸਾਡੇ ਯਾਰ ਨੇ ਉਹ ਵਾਪਸ ਮੁੜ ਜਾਣ। ਉਹ ਸਾਧ ਦਾ ਕਸੂਰ ਨਹੀਂ, ਇਹ ਸਭ ਕਾਲ ਦਾ ਕਸੂਰ ਹੈ। ਸਾਡਾ ਉਹਦੇ ਨਾਲ ਕੋਈ ਵੈਰ ਨਹੀਂ, ਕੋਈ ਝਗੜਾ ਨਹੀਂ, ਚਲੋ ਵਾਪਸ ਡੇਰੇ ਚੱਲੋ। ਚੁਫੇਰੇ ਚੁੱਪ ਵਰਤ ਗਈ। ਸੰਤਾਂ ਦੇ ਨੇ ਕਿਹੜਾ ਸ਼ਬਦ ਯਾਰ ਵਰਤਿਆ ਸੀ, ਉਹ ਲਛਮਣ ਰੇਖਾ ਵਰਗਾ ਸੀ। ਕੋਈ ਵੀ ਇਸ ਨੂੰ ਪਾਰ ਨਹੀਂ ਕਰਨਾ ਚਾਹੁੰਦਾ ਸੀ। ਭਰੇ ਪੀਤੇ ਲੋਕ ਵਾਪਸ ਮੁੜ ਗਏ। ਡੇਰੇ ਆ ਕੇ ਦੀ ਰੂਹ ਚੱਲ ਪਈ। ਸੰਤਾਂ ਨੇ ਘਰ ਜਾ ਕੇ ਸਿਰ ਤੇ ਵੱਢ ਵਿੱਚ ਹਲਦੀ ਪਾਈ ਤੇ ਘੁੱਟ ਕੇ ਪਰਨਾ ਬੰਨ੍ਹ ਲਿਆ। ਗਲ ਵਾਲਾ ਚੋਲਾ ਘਰ ਵਾਲਿਆਂ ਨੇ ਬਦਲਾ ਦਿੱਤਾ। ਆਪ ਫਿਰ ਸੰਗਤ ਵਿੱਚ ਆ ਕੇ ਸਜ ਗਏ। ਸੰਗਤ ਦੀ ਸੁਰਤ ਵਿੱਚ ਬਾਣੀ ਨਾਲੋਂ ਉਹ ਘਟਨਾ ਵਧੇਰੇ ਪ੍ਰਭਾਵ ਪਾ ਰਹੀ ਸੀ। ਇੱਕ ਪਾਸੇ ਕੋਈ ਕਿਰਪਾਨ ਚਲਾ ਰਿਹਾ ਹੈ, ਵੱਢ ਟੁੱਕ ਕਰ ਰਿਹਾ ਹੈ ਤੇ ਦੂਸਰੇ ਪਾਸੇ ਬਾਬਾ ਜੀ ਬਚਨ ਕਰ ਰਿਹਾ ਹੈ ਕਿ ਦੁਸ਼ਟ ਨੂੰ ਬਚਾਉਣ ਵਾਸਤੇ ਆਪਣੀ ਸੰਗਤ ਨੂੰ ਯਾਰ ਕਹਿ ਰਿਹਾ ਹੈ। ਕੈਸੀ ਦ੍ਰਿਸ਼ਟੀ ਹੈ ਨਿਰਵੈਰਤਾ ਦੀ। ਅਗਲੇ ਦਿਨ ਹੋਇਆ, ਪੁਲਿਸ ਆ ਗਈ। ਸੰਗਤ ਵਿੱਚ ਕਿਸੇ ਜੀ ਨੇ ਦੱਸਿਆ ਹੋਣਾ। ਥਾਣੇਦਾਰ ਨੇ ਆ ਕੇ ਆਪ ਜੀ ਨੂੰ ਮੱਥਾ ਟੇਕਿਆ। ਆਪ ਜੀ ਨੇ ਖੁਦ ਇਹ ਬਚਨ ਕਰਦੇ ਹੁੰਦੇ ਸਨ, ਸਾਨੂੰ ਥਾਣੇਦਾਰ ਕਹੇ ਦੋ ਪੋਟੇ ਕਾਗਜ਼ ਦੇ ਲਿਖ ਕੇ ਸਾਨੂੰ ਦਿਓ, ਅਸੀਂ ਹੁਣੇ ਹੀ ਉਹਦੇ ਕੋਲੋਂ ਆਪ ਜੀ ਦਾ ਬਦਲਾ ਲੈਂਦੇ ਹਾਂ। ਪਰ ਅਸੀਂ ਨਹੀਂ ਮੰਨੇ। ਅਸੀਂ ਕਿਹਾ ਕਿ ਨਹੀਂ ਕੁਝ ਵੀ ਲਿਖ ਲੁਖ ਕੇ ਦੇਣਾ, ਸਾਡਾ ਉਹਦੇ ਨਾਲ ਤਾਂ ਝਗੜਾ ਹੀ ਨਹੀਂ ਹੋਇਆ, ਸਾਰਾ ਕਸੂਰ ਸ਼ੈਤਾਨ ਦਾ ਹੈ। ਥਾਣੇਦਾਰ ਇਹ ਗੱਲ ਸੁਣ ਕੇ ਫਿਰ ਪੈਰੀਂ ਡਿੱਗ ਪਿਆ। ਐਸਾ ਮਿਹਰਬਾਨ ਪਾਤਸ਼ਾਹ, ਖਿਮਾ ਹੀ ਖਿਮਾ। ਫਿਰ 2 ਕੁ ਮਹੀਨੇ ਲੰਘੇ। ਇੱਕ ਦਿਨ ਸ਼ਾਮ ਦੇ ਵੇਲੇ ਬਾਬਾ ਜੀ ਬੂਲੇਵਾਲ ਫਾਟਕ ਵੱਲ ਨੂੰ ਜਾ ਰਹੇ ਸਨ ਤਾਂ ਅੱਗੋਂ ਦੀ ਇੱਕ ਸਿੱਖ ਆ ਕੇ ਬਾਬਾ ਜੀ ਦੇ ਪੈਰੀਂ ਪੈ ਗਿਆ। ਉਹ ਜਿਹੜਾ ਨਿਹੰਗ ਸਿੰਘ ਦੇ ਨਾਲ ਨਿਹੰਗ ਸਿੰਘ ਦਾ ਸ਼ਰਧਾਲੂ ਸੀ, ਜਿਸ ਨੇ ਝਗੜੇ ਵੇਲੇ ਬਾਬਾ ਜੀ ਨਾਲ ਧੌਲ ਧੱਫਾ ਕੀਤਾ ਸੀ। ਬਾਬਾ ਜੀ ਨੂੰ ਦੇ ਪੈਰੀਂ ਪੈ ਗਿਆ ਤੇ ਕਹਿਣ ਲੱਗਾ, ਮੈਨੂੰ ਬਖਸ਼ ਲਿਓ, ਮੈਨੂੰ ਬਖਸ਼ ਲਿਓ। ਤਰਲੇ ਪਾਉਣ ਲੱਗ ਪਿਆ, ਮੈਂ ਗੁਨਾਹਗਾਰ ਹਾਂ ਜੀ। ਸੰਤਾਂ ਨੇ ਬਾਹੋਂ ਫੜ ਕੇ ਉਠਾਇਆ ਤੇ ਪੁੱਛਣ ਲੱਗੇ, ਕੀ ਗੱਲ ਦੱਸ, ਕੀ ਹੈ? ਉਹ ਆਦਮੀ ਨੇ ਸਾਰੀ ਗੱਲ ਦੱਸੀ ਤੇ ਨਾਲ ਹੀ ਦੱਸਿਆ ਕਿ ਮੇਰਾ ਸਭ ਕੁਝ ਉੱਜੜ ਚੱਲਿਆ ਹੈ, ਘਰ ਕਲੇਸ਼ ਦਾ ਅਖਾੜਾ ਬਣ ਗਿਆ ਹੈ, ਬਾਬਾ ਜੀ ਮੈਨੂੰ ਬਖਸ਼ ਲਿਓ, ਉਸ ਨਿਹੰਗ ਦੇ ਨਾਲ ਮੈਂ ਵੀ ਬਰਾਬਰ ਦਾ ਦੋਸ਼ੀ ਹਾਂ। ਬਾਬਾ ਜੀ ਉਸ ਨੂੰ ਆਖਣ ਲੱਗੇ, ਭਾਈ ਸਾਡਾ ਤਾਂ ਕਿਸੇ ਨਾਲ ਕੋਈ ਝਗੜਾ ਹੀ ਨਹੀਂ ਹੋਇਆ, ਤੇ ਨਾ ਹੀ ਸਾਨੂੰ ਕਿਸੇ ਨੇ ਕਿਰਪਾਨ ਮਾਰੀ ਹੈ, ਨਾ ਕਿਸੇ ਨੇ ਧੌਲ ਧੱਪਾ ਕੀਤਾ, ਸਾਨੂੰ ਗੱਲ ਦਾ ਪਤਾ ਹੀ ਨਹੀਂ। ਤੇ ਚੱਲ ਉੱਠ ਕੇ ਪਹਿਰੇ ਲੱਗ ਜਾ, ਵੈਸ਼ਨੋ ਬਿਰਤੀ ਰੱਖ ਤੇ ਬਾਣੀ ਪੜ੍ਹੋ, ਸੰਗਤਾਂ ਵਿੱਚ ਆਇਆ ਕਰੋ, ਬਾਬਾ ਨਾਨਕ ਭਲਾ ਕਰੇਗਾ। ਉਸੇ ਤਰ੍ਹਾਂ ਉਸੇ ਸਾਲ ਬਟਾਲੇ ਗੁਰੂ ਨਾਨਕ ਸਾਹਿਬ ਦੇ ਵਿਆਹ ਪਰਬ ਦਾ ਦਿਨ ਸੀ। ਸੰਤ ਉੱਥੇ ਦੀਵਾਨ ਵਿੱਚ ਬੈਠੇ ਸਨ। ਉਹ ਨਿਹੰਗ ਵੀ ਆ ਗਿਆ। ਆ ਕੇ ਸੰਤਾਂ ਦੇ ਪੈਰੀਂ ਪੈ ਗਿਆ। ਸਾਰੀ ਸੰਗਤ ਵੇਖ ਕੇ ਹੈਰਾਨ ਹੋ ਗਈ। ਕੁਝ ਇੱਕ ਦੇ ਮਨ ਵਿੱਚ ਕਿਰਪਾਨ ਮਾਰਨ ਵਾਲੀ ਘਟਨਾ ਨੂੰ ਯਾਦ ਕਰਕੇ ਗੁੱਸੇ ਨਾਲ ਫਿਰ ਖੂਨ ਖੌਲਣ ਲੱਗੇ, ਪਰ ਉਹ ਚੁੱਪ ਰਹੇ। ਉਸ ਨਿਹੰਗ ਸਿੰਘ ਚੁੱਪ ਰਹੇ। ਉਹ ਨਿਹੰਗ ਮਾਫੀ ਮੰਗੇ, ਪੈਰ ਫੜੇ। ਸੰਤ ਅੱਗੋਂ ਕਹਿਣ ਲੱਗੇ, ਪਰੇ ਹੋ ਕੇ ਬਹਿ, ਕਾਹਦੀ ਮਾਫੀ? ਤੇਰੇ ਨਾਲ ਤਾਂ ਕਦੇ ਝਗੜਾ ਹੋਇਆ ਹੀ ਨਹੀਂ, ਸਾਡੇ ਮਨ ਵਿੱਚ ਕੋਈ ਗੱਲ ਨਹੀਂ। ਨਿਹੰਗ ਸਿੰਘ ਕਹਿਣ ਲੱਗਾ, ਜੀ ਉਹ ਘਟਨਾ ਤੋਂ ਬਾਅਦ ਮੇਰਾ ਸਾਰਾ ਕਾਰੋਬਾਰ ਬੰਦ ਹੋ ਗਿਆ। ਮੈਂ ਹੁਣ ਕੋਈ ਟੂਣੇ ਟਵਾਣੇ ਨਹੀਂ ਕਰਦਾ, ਸਿਰਫ ਬਾਣੀ ਪੜ੍ਹਦਾ ਹਾਂ। ਪਰ ਦੋ ਵੇਲੇ ਦੀ ਰੋਟੀ ਦਾ ਵੀ ਸੰਸਾ ਰਹਿੰਦਾ ਹੈ, ਸਿਰਫ ਬਾਣੀ ਪੜ੍ਹਦਾ ਹਾਂ ਤੇ ਲੋਕ ਮੇਰੇ ਵੈਰ ਪੈ ਗਏ ਹਨ। ਸੰਤ ਕਹਿਣ ਲੱਗੇ, ਹੁਣ ਅਸੀਂ ਦੱਸ ਕੀ ਕਰੀਏ? ਨਿਹੰਗ ਸਿੰਘ ਕਹਿਣ ਲੱਗਾ, ਜੀ ਬਾਬਾ ਜੀ, ਇੱਕ ਵਾਰੀ ਸੰਗਤ ਸਮੇਤ ਮੇਰੇ ਡੇਰੇ ਆਓ, ਤਾਂ ਜੋ ਲੋਕੀ ਅੰਦਰੋਂ ਮੇਰੇ ਨਾਲ ਵੈਰ ਛੱਡ ਦੇਣਗੇ, ਆਪ ਕਿਰਪਾ ਕਰੋ। ਸੰਤਾਂ ਦੀ ਨਿਰਵੈਰਤਾ ਵੇਖੋ, ਕੁਝ ਦਿਨ ਬਾਅਦ ਆਪ ਸੰਗਤ ਦੇ ਨਾਲ ਉਹਦੇ ਡੇਰੇ ਚਲੇ ਗਏ। ਸਾਰਾ ਪਿੰਡ ਦਰਸ਼ਨ ਕਰਨ ਆਇਆ। ਸੰਗਤਾਂ ਨੇ ਵਾਹਵਾ ਜੋੜ ਮੇਲਾ ਬਣ ਗਿਆ। ਸਾਰੀ ਸੰਗਤ ਕਹਿਣ ਲੱਗੀ, ਇਹ ਨਿਹੰਗ ਸਿੰਘ ਵਾਪਸ ਮੁੜ ਆਇਆ। ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਇਹਦੇ ਨਾਲ ਈਰਖਾ ਨਾ ਰੱਖੋ, ਗੁਰੂ ਘਰ ਵੱਲ ਮੂੰਹ ਕਰ ਲਿਆ ਹੈ, ਇਹਨੂੰ ਦਿੰਦੇ ਰਹੋ। ਇਹ ਕਹਿ ਕੇ ਆਪ ਡੇਰੇ ਆ ਗਏ। ਉਹਦਾ ਲੰਗਰ ਫਿਰ ਚੱਲ ਪਿਆ। ਲੋਕ ਸਤ ਬਚਨ ਕਹਿ ਕੇ ਮੰਨਣ ਲੱਗੇ। ਲੋਕਾਂ ਨੇ ਬਾਬਾ ਜੀ ਦੇ ਬਚਨ ਮੰਨੇ, ਪਰ ਕੁਝ ਸਮੇਂ ਬਾਅਦ ਉਹ ਨਿਹੰਗ ਸਿੰਘ ਅਬਲ ਟਬਲੀਆਂ ਮਾਰਨ ਲੱਗ ਪਿਆ ਤੇ ਫਿਰ ਦਿਮਾਗੀ ਤਵੱਜਨ ਗਵਾ ਬੈਠਾ ਤੇ ਫਿਰ ਹੌਲੀ ਹੌਲੀ ਉਹ ਮਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।